ਲਓ ਜੀ, ਸਾਹੋ ਸਾਹੀ ਹੋਏ ਪਏ ਨੇ ਮੁੰਡੇ। ਆ ਮੁੰਡੇ ਹੋਏ ਪਏ ਨੇ ਸਾਹੋ ਸਾਹੀ, ਗਲੂਕੋਨ ਡੀ ਪੀ ਪੀ ਕੇ ਚੜ੍ਹ ਰਹੇ ਨੇ ਚੜ੍ਹਾਈਆਂ। ਇਹ ਆ ਜੀ ਨਾਲਾ ਜੀ, ਨਾਲਾ ਜੀ ਪਹਿਲਾਂ ਪਹੁੰਚ ਚੁੱਕ ਜਾਂਦੇ ਸਾਡੇ ਤੋਂ।
ਇਹ ਬਾਤ ਨੇ ਗੋਲੀ।
ਗੋਲੀ, ਗੋਲੀ। ਜਿਹਨੇ ਫੋਟੋ ਖਿੱਚਣੀ ਆ, ਉਹ ਉੱਥੇ ਖੜ ਸਕਦਾ। ਨਹੀਂ ਓਏ,
ਉਹ ਮੈਂ ਮੁੰਡੇ ਦੀ ਫੋਟੋ ਖਿੱਚੀ ਆ।
ਵੀਡੀਓ ਚੱਲ ਰਹੀ ਆ।